ਇੱਕ ਮਿੰਟ ਰੁਕੋ। ਆ ਬੰਦੇ ਨੂੰ ਮੱਝਾਂ ਕਿਆ ਹੋਇਆ ਵੀ ਮੱਝਾਂ ਬੰਨ ਕੇ ਆਓ।
ਉਹ ਪੈੜੀਆਂ ਵੀ ਸਹੀ ਹੈ ਨਾ ਸਮੋਸੇ ਨਾਲ।
ਨਹੀਂ ਨਹੀਂ, ਸਮੋਸੇ ਸਹੀ ਲੱਗਣ।
ਉਹ ਮੈਂ ਪੈੜੀਆਂ ਕਹਿੰਦੀਆਂ ਸੀ।
ਉਹ ਨਹੀਂ, ਸਮੋਸੇ ਕਹਿਣਾ ਸੀ ਯਾਰ ਭਾਜੀ। ਉਹ ਯਾਰ ਉਧਰ ਦੀ ਸਹੀ ਸੀ, ਕੰਧ ਜੀ ਨਿਕਲ ਗਈ। ਕੰਧ ਜੀ ਨਿਕਲ ਗਈ, ਹੁਣ ਇੱਧਰ ਦੀ ਲੰਘਣਾ ਪਿਆ ਕਰਨਾ ਚਾਚੇ ਘਰੇ। ਖੜ ਜਾ।
ਆ ਸਾਡੇ ਡੈਡੀ ਜਿਹੜਾ ਤੜਕੇ ਵਾਲੀ ਸੰਨੀ ਕਰਕੇ ਰੱਖ।
ਚਾਹ ਪੀ ਲਾ,
ਆ ਮਾਸੀ ਸਾਡੀ ਪੱਲੀਆਂ ਸਿਉਂਦੀ ਆ, ਜਿਹਨੇ ਪੱਲੀਆਂ ਸਵਾਉਣੀਆਂ ਹੋਣ
ਸਾਰਾ ਦੇੜਤਾ ਘਰ ਸਾਡਾ ਸਾਰਾ।
ਆ ਇੱਧਰ ਸੰਪਰਕ ਕਰੋ।
ਮੇਰੇ ਆਈ ਤੋਂ ਜ਼ਿਆਦਾ ਕਿਹਾ ਸੀ ਵੀ ਪਹਿਲੋਂ ਪਾ ਲਓ ਜਾਂ ਕਿਹਾ ਸੀਗਾ ਮਗਰੋਂ ਪਾ ਲਓ, ਤੇ ਇਹਨਾਂ ਨੇ ਜਦੋਂ ਮੈਂ ਆਈ ਉਦੋਂ ਟਾਈਮ ਤੇ ਢਾਤਾ ਘਰ, ਤੇ ਹੁਣ ਮੈਂ ਇਹ ਫਿਰਦੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ,
ਮੇਰੇ ਵਾਸਤੇ ਇੱਕ ਹੀ ਕਮਰਾ ਰੱਖਿਆ ਇਹਨਾਂ ਨੇ, ਸਾਰਾ ਹੀ ਢੇੜਤਾ,
ਸਹੀ ਗੱਲ ਆ। ਹਾਂ, ਮਾਸੀ ਨੇ ਮੇਰੀ ਵੀਡੀਓ ਦੇਖੀ ਹੈ ਤਾਜੀ ਤਾਜੀ ਇੰਸਟਾਗ੍ਰਾਮ ਤੇ।
ਸਾਰਾ ਹੀ ਢੇੜਤਾ।
ਆ ਸਾਡੀਆਂ ਮੱਝਾਂ।
ਸਾਡੇ ਦੂਜੇ ਘਰ ਦਾ ਵੀ ਖਲਾਰਾ ਬਹੁਤ ਪਿਆ ਵਾ।
ਹਾਂ, ਪ- ਪੱਲੀਆਂ ਜਿਹਨੇ ਸਵਾਉਣੀਆਂ ਇੱਧਰ ਕੰਟੈਕਟ ਕਰੋ।
ਹਾਂ,
ਇੱਧਰ ਨੂੰ ਕਦੋਂ ਆਈ ਜਾਂਦੇ ਆ? ਸਾਡੀਆਂ ਮੱਝਾਂ।
ਤਾਂ ਬਲਦ ਪੱਠੇ ਪਾ ਕੇ ਜਾਂਦਾ ਭਾਜੀ ਬੰਨ ਲਾ ਕੇ।
ਖੜ ਜਾ, ਮੈਨੂੰ ਨਹੀਂ ਪੈਣਾ। ਇਹ ਸਾਡੇ ਚਾਚੇ ਕੀ ਕੁੱਤੀ, ਇਹਦਾ ਨਾਂ ਕੀ ਹੈ ਮਾਸੀ?
ਇਹਦਾ ਨਾ ਨੂਰ,
ਲੈ ਉਹੀ ਜੋੜਦਾ ਬੈਠੀ ਬੈਠੀ ਨੇ ਕਹਿੰਦੀ ਇਹਦਾ ਨਾਂ ਨੂਰ, ਹਰਨੂਰ ਕੌਰ ਤਾਂ ਨੀ ਰੱਖਿਆ।
ਨੂਰ ਕੌਰ। ਉਹਦੇ ਨਾਲ ਸਟੈਪੀ ਆ ਕੌਰ, ਇਹਦੇ ਨਾਲ ਨੂਰ ਕੌਰ।
ਸਟੈਫੀ ਕੌਰ ਆ, ਕਹਿੰਦੇ ਇਹਦਾ ਨੂਰ ਕੌਰ ਆ।
ਇਹ ਨੂਰ ਕੌਰ, ਇਹ ਲੜਦੀਆਂ ਬਹੁਤ ਆ ਭੈਣੇ, ਇਹ ਲੜਾਈ ਬਹੁਤ ਕਰਦੀਆਂ।
ਦੱਸਾਂ ਤੈਨੂੰ ਪਤਾ।
ਹਾਂ, ਉਹ ਭੌਂਕੀ ਜਾਂਦੀ ਉਧਰ, ਉਧਰ ਉਹ ਭੌਂਕੀ ਜਾਂਦੀ ਆ।
ਹੂੰ,
ਹੋਰ ਜੋਤ, ਫਿਰ ਤੂੰ ਆਈ ਦੇਖੀ ਜਾਇਆ ਕਰੇਂਗੀ ਹੈ, ਉੱਥੇ ਆਈ ਦੇਖੀ ਜਾਇਆ ਕਰੇਂਗੀ।
ਹੋਰ ਵਧੀਆ। ਪਿੰਗ ਪਾਈ ਇਹਨਾਂ ਨੇ ਇੰਨੀ ਉੱਚੀ। ਹਾਂਜੀ, ਹੋਰ ਐਵੇਂ YouTube ਤੇ ਪਾ ਦੇਣਾ, ਮਸ਼ਹੂਰ ਕਰ ਦੇਣਾ ਤੁਹਾਨੂੰ।
ਆਈ ਕਹਿਣਗੇ
ਹੂੰ,
YouTube ਤੇ ਪਾ ਦੇ,
ਮੈਨੂੰ ਪੈਂਦੀ ਆ।
ਮਗਰ ਦੀ ਲੱਤ ਫੜ ਲੂ।
ਹੋਰ ਕਿੰਨ ਕਿੰਨੀ ਤੇਜ਼ ਭੱਜ ਕੇ ਆਉਂਦੀ ਭਾਜੀ, ਦੇਖਿਓ।
ਚੱਲ,
ਨੂਰ।
ਕਿੰਨੇ ਦਿਨ ਹੋ ਗਏ ਜੋਤ ਆਈ ਨੂੰ?
ਹਾਂਜੀ, ਮੈਨੂੰ ਦਸ ਦਿਨ ਹੋ ਗਏ ਅੱਜ।
ਕਿੰਨੇ ਦਿਨ ਹੋ ਗਏ?
ਮਤਲਬ ਚੱਕੀ ਜੁਲ ਜਾ ਹੋਇਆ।
ਦਸ ਦਿਨ ਪਤਾ ਹੀ ਲੱਗਦਾ ਵੀ ਦਸ ਦਿਨ ਆ ਗਏ।
ਹੋਰ ਅਸੀਂ ਜਾਂਦੇ ਉੱਡਦੇ।
ਹਾਂ, ਉੱਡਦੇ ਹੀ ਆ।
ਉਧਰ ਦੀ ਕੰਧ ਬਾਲੀ ਵੱਡੀ ਹੋ ਗਈ, ਨਹੀਂ ਤਾਂ ਅਸੀਂ ਇੱਧਰ ਦੀ ਲੰਘ ਜਾਂਦੇ ਹੁੰਦੇ ਸੀ ਅੱਗੇ। ਭਾਜੀ ਗੱਡੀ ਪਿੱਛੇ ਕਰਕੇ ਦਿਖਾਵਾਂ ਤੁਹਾਨੂੰ।
ਹਾਂ ਹਾਂ, ਬਾਹਰ ਇੱਧਰ ਕਿੱਥੇ ਰੱਖੀਏ? ਬਾਹਰ ਕਿੱਥੇ? ਹਾਂ, ਰੱਖਾਂਗੇ ਬਾਅਦ ਚ ਬਾਹਰ।
ਛੋਟਾ ਜਿਹਾ ਮਗਰ
ਆਹ ਢਾਵਾਂਗੇ ਨਾ ਆਪਾਂ।
ਫਿਰ ਇੱਧਰ ਦੀ ਤਾਂ ਹੁਣ ਬੈੱਡ ਪਿਆ, ਇੱਥੇ ਕਿੱਥੇ ਰੱਖ ਲਈਏ?
ਨਾ, ਹੁਣ ਨੀ,
ਹਾਂ, ਬਾਅਦ ਚ।
ਹਾਂ, ਬਾਅਦ ਚ ਰੱਖ, ਬਾਹਰ ਚ ਕੱਢਾਂਗੇ। ਹਾਂ
ਉਹਨਾਂ ਦੀ ਬਾਰੀ ਉਹ ਲਾ ਗਈ।
ਹਾਂ ਹਾਂ
ਚੱਲ ਵੀ ਉਧਰ ਉਧਰ ਹੀ ਜਵਾਕ ਆ।
ਆਹ ਸਾਡੇ ਕੱਪੜੇ ਸੁੱਕੀ ਜਾਂਦੇ। ਆਹ ਸਾਡੀ ਸਾਡੀ ਕੰਧ ਨਿਕਲ ਗਈ ਹੁਣ ਇੱਧਰ।
ਹੁਣ ਤਾਂ ਬਰਾਂਡੇ ਜਗ੍ਹਾ ਹੀ ਹੈ ਨਹੀਂ ਕਿਤੋਂ ਦੀ।
ਇੱਦਾਂ ਦੀ ਹੋਊ ਬਸ।